ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਦਿਨ ਮੇਰੇ ਹਿਸਾਬ ਨਾਲ ਮੇਰੀ ਲਾਈਫ 'ਚ ਕੁਛ ਅੱਛਾ ਨਹੀਂ ਚੜ੍ਹਿਆ। ਜਦੋਂ ਅੱਖ ਖੁੱਲ੍ਹੀ ਤੇ ਘਰਦਿਆਂ ਦਾ ਸੁਨੇਹਾ ਆਇਆ ਕਿ ਭੱਲਾ ਅੰਕਲ ਦੀ ਡੈਥ ਹੋ ਗਈ। ਭੱਲਾ ਅੰਕਲ ਸਾਡੇ ਜਸਵਿੰਦਰ ਭੱਲਾ ਅੰਕਲ, ਸਾਡੇ ਬਹੁਤ ਅੱਛੀ ਉਹਨਾਂ ਨਾਲ family relation C. He is such a nice person. ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਹੀ ਘੱਟ ਪੰਜਾਬੀ ਮੂਵੀਜ਼ ਦੇਖੀਆਂ, ਬਹੁਤ ਘੱਟ। ਪਰ ਜਿਹੜੀ ਮੂਵੀ 'ਚ ਮੈਨੂੰ ਇਹ ਪਤਾ ਹੁੰਦਾ ਸੀ ਨਾ ਕਿ ਇਸ ਮੂਵੀ 'ਚ ਭੱਲਾ ਅੰਕਲ ਨੇ, ਮੈਂ ਡੈਫੀਨੇਟਲੀ ਉਹ ਮੂਵੀ ਦੇਖਦੀ ਸੀ। ਮਤਲਬ ਮੈਂ ਇਹਨਾਂ ਨੂੰ ਹਮੇਸ਼ਾ ਕਹਿੰਦੀ ਸੀ ਹਾਸਿਆਂ ਦੇ ਬਾਦਸ਼ਾਹ। ਜਿਵੇਂ ਚਮਕੀਲਾ ਕਲੀਆਂ ਦਾ ਬਾਦਸ਼ਾਹ ਸੀ, ਭੱਲਾ ਅੰਕਲ ਹਾਸਿਆਂ ਦੇ ਬਾਦਸ਼ਾਹ ਸੀ। ਇਹਨਾਂ ਮਤਲਬ ਇੰਡਸਟਰੀ ਦੇ ਇੰਨੇ ਪੁਰਾਣੇ ਲੈਜੈਂਡ ਕਲਾਕਾਰ, ਇੰਨੇ ਦਿੱਗਜ ਅਭਿਨੇਤਾ, ਜੋ ਆਪਣੇ ਇੱਕ ਛੋਟੇ ਛੋਟੇ ਬੜੇ ਹਲਕੇ ਫੁਲਕੇ ਜਿਹੇ ਡਾਇਲੌਗਸ ਨਾਲ ਸਾਹਮਣੇ ਦੇ ਬੰਦੇ ਦੇ ਫੇਸ ਤੇ ਇੱਕ ਮੁਸਕਰਾਹਟ ਲਿਆਉਂਦੇ ਸੀ। ਉਹਨਾਂ ਦੇ ਡਾਇਲੌਗ ਸੁਣ ਕੇ ਇੰਨਾ ਕੁ ਮਜ਼ਾ ਆਉਂਦਾ ਸੀ। ਜਿਹੜੀ ਡਾਇਲੌਗ ਡਿਲੀਵਰੀ ਸੀ ਨਾ ਉਹਨਾਂ ਦੀ, ਉਹ ਬਹੁਤ ਸੋਹਣੀ ਸੀ। ਔਰ ਓਨੇ ਹੀ ਵਧੀਆ ਉਹ ਇਨਸਾਨ ਸੀ, ਓਨੇ ਹੀ ਵਧੀਆ ਉਹਨਾਂ ਦੀ ਪੂਰੀ ਫੈਮਿਲੀ ਸੀ। ਸੋ ਸਾਨੂੰ ਤਕਰੀਬਨ 20-25 ਸਾਲ ਤੋਂ ਸਾਡੇ ਸਾਰਿਆਂ ਦੇ ਆਪਸ 'ਚ ਇੱਕ ਫੈਮਿਲੀ ਰਿਲੇਸ਼ਨ ਸੀ, ਕਿਉਂਕਿ ਮੇਰੀ ਸਿਸਟਰਸ ਨੇ ਕਾਫੀ ਇਹਨਾਂ ਨਾਲ ਛਣਕਾਟੇ ਮੂਵੀਜ਼ ਦੇ ਵਿੱਚ ਐਜ਼ ਏ ਆਰਟਿਸਟ ਕੰਮ ਕੀਤਾ ਸੀ। ਔਰ ਮੈਂ ਵੀ ਐਜ਼ ਏ ਆਰਟਿਸਟ ਇਹਨਾਂ ਨੂੰ ਮਿਲ ਚੁੱਕੀ ਹਾਂ, ਭੱਲਾ ਅੰਕਲ ਨੂੰ। ਬਹੁਤ ਬਹੁਤ ਨਾਈਸ ਸੀ, ਮਤਲਬ ਕੋਈ ਐਟੀਟਿਊਡ ਨਹੀਂ, ਕੋਈ ਹੰਕਾਰ ਨਹੀਂ, ਘਮੰਡ ਨਹੀਂ। ਪਰ ਅੱਜ ਜਦੋਂ ਇਹ ਗੱਲ ਪਤਾ ਚੱਲੀ ਕਿ ਉਮਰ ਕੁਛ ਨਹੀਂ ਸੀ, I think he was just 65 year old, 1960 the birth ਸੀ। ਪਰ ਹਾਂ, ਉਹਨਾਂ ਨੂੰ ਹੈਲਥ ਇਸ਼ੂਜ਼ ਕਾਫੀ ਸੀ, ਨੋ ਡਾਊਟ। ਪਰ ਬੜਾ ਮਨ ਜਿਹਾ ਉਦਾਸ ਹੋਇਆ ਕਿ ਇੱਕ ਇੰਨਾ ਵਧੀਆ ਕਲਾਕਾਰ, ਇੰਨੀ ਕੁ ਮਤਲਬ ਜ਼ਬਰਦਸਤ ਐਕਟਿੰਗ, ਇੰਨਾ ਕੁ ਵਧੀਆ ਇਨਸਾਨ ਇੰਨੀ ਛੇਤੀ ਮਤਲਬ ਇੰਡਸਟਰੀ ਨੂੰ ਅਲਵਿਦਾ ਕਹਿ ਗਏ, ਸੋਚਿਆ ਨਹੀਂ ਸੀ ਕਦੀ। ਸੋ ਬੜਾ ਅੱਜ ਮਨ ਉਦਾਸ ਹੋਇਆ ਔਰ ਇਹੀ ਚੀਜ਼ ਸਿੱਖਣ ਨੂੰ ਮਿਲਦੀ ਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ। ਜੇ ਅਸੀਂ ਕਹੀਏ ਨਾ ਅਸੀਂ ਹੈਲਦੀ ਹਾਂ ਜਾਂ ਮੈਂ ਬਹੁਤ ਵਧੀਆ ਹਾਂ, ਮੈਂ ਤੰਦਰੁਸਤ ਹਾਂ, ਇੱਥੇ ਕੋਈ ਨਹੀਂ ਪਤਾ ਵੀ ਬੰਦੇ ਨੂੰ ਕਦੋਂ ਕਿਹੜੀ ਪ੍ਰੋਬਲਮ ਉਹਦੀ ਬਾਡੀ ਵਿੱਚ ਆ ਜਾਏ, ਕਦੋਂ ਕਿਹੜੀ ਬਿਮਾਰੀ ਨਾਲ ਤੁਸੀਂ ਡਾਇਗਨੋਜ਼ ਹੋ ਜਾਓ ਤੇ ਕਦੋਂ ਰੱਬ ਕਵੇ ਵੀ ਹੁਣ ਤੇਰੇ ਕੋਲ 3-4 ਮਹੀਨੇ, ਆ ਜਾ। ਸੋ ਜ਼ਿੰਦਗੀ ਨੂੰ ਜੀਓ, ਬੜੀ ਸੋਹਣੀ ਤੇ ਵਧੀਆ ਤਰੀਕੇ ਨਾਲ ਜੀਓ। ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਨੂੰ ਹਰਟ ਨਾ ਕਰੋ, ਕਿਸੇ ਦਾ ਹੱਕ ਨਾ ਮਾਰੋ। ਇਹ ਮੇਰੀ ਸੋਚ ਹੈ। ਔਰ ਭੱਲਾ ਅੰਕਲ ਬਿਲਕੁਲ ਇੱਦਾਂ ਦੇ ਸੀ, ਬਹੁਤ ਨਾਈਸ ਸੀ। ਕਾਫੀ ਮੈਂ ਦੇਖਿਆ ਸੀ, ਕਾਫੀ ਲੋਕਾਂ ਨੂੰ ਉਹਨਾਂ ਨੇ ਫਾਈਨੈਂਸ਼ੀਅਲੀ ਵੀ ਬੜਾ ਸਪੋਰਟ ਕੀਤਾ ਸੀ। ਬੜੇ ਨਵੇਂ ਚਿਹਰਿਆਂ ਨੂੰ ਉਹਨਾਂ ਨੇ ਇੰਡਸਟਰੀ 'ਚ ਕੰਮ ਦਵਾਇਆ ਸੀ। ਮਤਲਬ he is such a great person. I pray to God ਕਿ ਇੱਦਾਂ ਦੇ ਇਨਸਾਨ ਨੂੰ ਸਵਰਗ 'ਚ, ਪਰਮਾਤਮਾ ਉਹਨਾਂ ਦੀ ਰੂਹ ਨੂੰ ਸਵਰਗ ਵਿੱਚ ਵਾਸ ਦੇਵੇ।
ਕਿਉਂਕਿ ਉਹ ਜਿੱਦਾਂ ਉਹ ਫਿਲਮਾਂ ਦੇ ਵਿੱਚ ਸੀ, ਹਸਾਉਣਾ, ਡਾਇਲੌਗਸ ਬੋਲਣਾ, ਉਹ ਸੇਮ ਰੀਅਲ ਲਾਈਫ 'ਚ ਵੀ ਉੱਦਾਂ ਦੇ ਸੀ। ਜੇ ਤੁਸੀਂ ਉਹਨਾਂ ਕੋਲ 15-20 ਮਿੰਟ ਬੈਠੇ ਹੋ ਨਾ, ਉਹਨਾਂ ਦਾ ਉਹੀ ਗੱਲ ਕਰਨ ਦਾ ਤਰੀਕਾ, ਤੁਸੀਂ ਬੈਠੇ ਬੈਠੇ ਉਹਨਾਂ ਨੇ ਤੁਹਾਨੂੰ ਹਸਾਉਣਾ। ਬੜੀ ਵੱਡੀ ਤੇ ਬੜੀ ਮੁਸ਼ਕਿਲ ਜੌਬ ਹੈ ਇਹ ਲਾਈਫ ਵਿੱਚ, ਕਿਸੇ ਦੇ ਚਿਹਰੇ ਦੇ ਉੱਪਰ ਮੁਸਕਰਾਹਟ ਲੈ ਕੇ ਆਉਣਾ। ਰਵਾਉਣ ਲੱਗੇ ਤਾਂ ਅਸੀਂ ਕਿਸੇ ਨੂੰ ਚਾਰ ਸ਼ਬਦ ਗਲਤ ਬੋਲ ਕੇ ਅਸੀਂ ਬੰਦੇ ਨੂੰ ਐਦਾਂ ਰਵਾ ਦਾਂਗੇ, ਉਹਨੂੰ ਹਰਟ ਕਰ ਦਾਂਗੇ, ਪਰ ਕਿਸੇ ਦੇ ਚਿਹਰੇ ਤੇ ਸਮਾਈਲ ਲਿਆਉਣਾ, it's big job. ਤੇ ਉਹ ਤਾਂ ਬਸ ਜੇ ਤੁਸੀਂ ਰੋ ਰਹੇ ਹੋ ਤੇ 15 ਮਿੰਟ ਉਹਨਾਂ ਨਾਲ ਬਹਿ ਗਏ ਹੋ, ਉਹਨਾਂ ਨੇ ਤੁਹਾਨੂੰ ਐਸੇ ਐਸੇ ਜੋਕਸ, ਐਸੀ ਗੱਲਾਂ ਸੁਣਾਉਣੀਆਂ ਕਿ ਤੁਸੀਂ ਮੁਸਕਰਾ ਪੈਣਾ। ਔਰ ਫਿਲਮਾਂ ਦੇ ਵਿੱਚ ਵੀ ਉਹੀ ਕੰਮ ਕਰਦੇ ਸੀ ਕਿ ਸਾਨੂੰ ਸਭ ਨੂੰ, ਸਾਨੂੰ ਪੂਰੀ ਦੁਨੀਆ ਨੂੰ ਹਸਾਇਆ ਉਹਨਾਂ ਨੇ, ਪੂਰੇ ਪੰਜਾਬੀਆਂ ਨੂੰ ਹਸਾਇਆ ਉਹਨਾਂ ਨੇ। ਸੋ ਅੱਜ ਉਹਨਾਂ ਦੇ ਪਰਿਵਾਰ ਤੇ ਬੜੀ ਦੁੱਖ ਦੀ ਘੜੀ ਆ, ਬੜਾ ਔਖਾ ਵੇਲਾ ਹੈ, ਕਿਉਂਕਿ ਇਸ ਚੀਜ਼ ਨੂੰ ਮੈਂ ਅੰਡਰਸਟੈਂਡ ਕਰ ਸਕਦੀ ਕਿ ਉਹਨਾਂ ਦੇ ਬੱਚਿਆਂ ਨੇ ਅੱਜ ਆਪਣਾ ਪਿਓ ਖੋਇਆ, ਕਿਉਂਕਿ ਮੈਂ 16 ਸਾਲ ਪਹਿਲੇ ਮੈਂ ਆਪਣਾ ਪਿਓ ਖੋ ਚੁੱਕੀ ਹਾਂ। ਸੋ ਉਸ ਚੀਜ਼ ਨੂੰ, ਉਸ ਦਰਦ ਨੂੰ ਮੈਂ ਫੇਸ ਕੀਤਾ। ਸੋ ਮੈਂ ਅੰਡਰਸਟੈਂਡ ਕਰ ਸਕਦੀ ਕਿ ਉਹਨਾਂ ਤੇ ਕੀ ਬੀਤ ਰਹੀ ਹੋਊਗੀ। ਔਰ ਉਹਨਾਂ ਦੇ ਬੱਚੇ ਵੀ ਬਹੁਤ ਲਾਇਕ ਸੀ, ਆਪਣੇ ਡੈਡ ਦੀ ਬਹੁਤ ਰਿਸਪੈਕਟ ਕਰਦੇ ਸੀ। ਕੁਝ ਬੱਚੇ ਹੁੰਦੇ ਜਿਹੜੇ ਮਾਪੇ ਦੇ ਕਹਿਣ ਤੋਂ ਬਾਹਰ ਹੁੰਦੇ ਆ, ਬਦਤਮੀਜ਼ੀਆਂ ਕਰਦੇ ਆ, ਸੁਣਦੇ ਨਹੀਂ। ਨਹੀਂ, ਉਹਨਾਂ ਦੇ ਬੱਚੇ ਬਹੁਤ ਬਹੁਤ ਅੱਛੇ ਸੀ। ਸੋ ਓਵਰਆਲ ਭੱਲਾ ਅੰਕਲ ਨੂੰ ਪਰਮਾਤਮਾ ਨੇ ਹਰ ਇੱਕ ਪਾਸਿਓਂ ਵਧੀਆ ਸੋਹਣਾ ਨਵਾਜਿਆ ਸੀ। ਬੱਚਿਆਂ ਵੱਲੋਂ ਹੈਪੀ ਸੀ, ਵਾਈਫ ਨਾਲ ਹੈਪੀ ਸੀ, ਪਬਲਿਕ ਨੂੰ ਇੰਨੀਆਂ ਸੋਹਣੀ ਸੋਹਣੀ ਮੂਵੀਜ਼ ਦਿੱਤੀਆਂ, ਹਰੇਕ ਬੰਦੇ ਨਾਲ ਪਬਲਿਕ ਡੀਲਿੰਗ ਬਹੁਤ ਅੱਛੀ ਸੀ। ਸੋ ਮੈਂ ਹੱਥ ਜੋੜ ਕੇ ਉਹ ਉਸ ਪਰਮਾਤਮਾ ਤੋਂ ਅੱਜ ਬੇਨਤੀ ਕਰਦੀ ਹਾਂ ਕਿ ਉਹਨਾਂ ਦੀ ਰੂਹ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ ਤੇ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦੇਣ।